ਵਹਿਮ ਦਾ ਇਲਾਜ ਨਹੀਂ ਹੁੰਦਾ, ਇਹ ਆਪਾਂ ਬਹੁਤ ਵਾਰੀ ਸੁਣਿਆ। ਵਹਿਮ ਦਾ ਇਲਾਜ ਨਹੀਂ ਹੁੰਦਾ, ਜਾ ਭਰਾਵਾ ਕੰਮ ਕਰ, ਤੇਰੇ ਵਹਿਮ ਦਾ ਇਲਾਜ ਨਹੀਂ ਹੋਣਾ। ਇਹ ਅਕਸਰ ਆਪਾਂ ਗੱਲ ਸੁਣਦੇ ਹਾਂ। ਅਸਲ 'ਚ ਗੱਲ ਕੀ ਆ ਕਿ ਵਹਿਮ ਦਾ ਇਲਾਜ ਤਾਂ ਲੁਕਮਾਨ ਕੋਲ ਵੀ ਨਹੀਂ। ਆਪਾਂ ਕਰਦੇ ਹਾਂ ਨਾ ਗੱਲ, ਪਰ ਇਹ ਸਮੇਂ-ਸਮੇਂ ਤੇ ਪਹਿਲਾਂ ਫਾਰਸੀ ਦੇ ਵਿੱਚ ਸੀ, ਫਿਰ ਉਰਦੂ ਚ ਆਈ ਤੇ ਉਰਦੂ ਤੋਂ ਬਾਅਦ ਇਹ ਗੱਲ ਪੰਜਾਬੀ ਦੇ ਵਿੱਚ ਆਈ। ਇਹ ਕਹਾਵਤ ਸਦੀਆਂ ਤੋਂ ਚੱਲਦੀ ਆਉਂਦੀ ਆ। ਇਹ lukman kon c? ਵੀ ਕਿੱਥੋਂ ਗੱਲ ਚੱਲੀ? ਕਿਸ ਨੇ ਤਾਂ ਗੱਲ ਤੋਰੀ ਹੋਊਗੀ ਵੀ ਆਹ ਗੱਲ ਆਖੀਏ। ਕੋਈ ਗੱਲ ਇਉਂ ਤਾਂ ਬਣ ਨਹੀਂ ਜਾਂਦੀ ਵੀ ਕੋਈ ਸਧਾਰਨ ਕਿਸੇ ਨੇ ਗੱਲ ਆਖੀ ਤੇ ਉਹ ਗੱਲ ਪ੍ਰਚਲਿਤ ਹੋ ਗਈ ਤੇ ਲੋਕਾਂ 'ਚੋਂ ਫੈਲ ਗਈ। ਨਹੀਂ, ਕੋਈ ਵੱਡਾ ਬੰਦਾ ਹੁੰਦਾ ਜਿਹਦੀ ਕੋਈ ਗੱਲ ਕਹਾਵਤ ਪ੍ਰਚਲਿਤ ਹੁੰਦੀ ਆ। ਉਸੇ ਤਰੀਕੇ ਨਾਲ ਹੀ ਅੱਜ ਆਪਾਂ ਗੱਲਬਾਤ ਕਰਾਂਗੇ ਲੁਕਮਾਨ। ਵਹਿਮ ਦਾ ਇਲਾਜ ਤਾਂ ਲੁਕਮਾਨ ਕੋਲ ਵੀ ਨਹੀਂ ਹੁੰਦਾ, ਮਤਲਬ ਕਿ ਵਹਿਮ ਦਾ ਇਲਾਜ ਤਾਂ ਕਿਸੇ ਵੈਦ ਕੋਲ ਵੀ ਨਹੀਂ ਹੁੰਦਾ। ਲੁਕਮਾਨ ਦੱਸਿਆ ਜਾਂਦਾ ਵੀ ਹਜ਼ਰਤ ਈਸਾ ਤੋਂ ਤਿੰਨ ਹਜ਼ਾਰ ਸਾਲ ਪਹਿਲਾਂ ਸੀ। ਲੁਕਮਾਨ ਤੋਂ ਹੀ ਦੱਸਿਆ ਜਾਂਦਾ ਵੀ ਹਿਕਮਤ ਦੀ ਵਿਧਾ ਚੱਲੀ ਸੀ, ਹਿਕਮਤ ਦਵਾਈ ਬੂਟੀਆਂ ਦੀ। ਇਹਦੇ ਬਾਰੇ ਅਲੱਗ-ਅਲੱਗ ਰਾਵਾਂ, ਕੋਈ ਅਫਰੀਕਾ ਦਾ ਆਖਦਾ ਵਾ, ਕੋਈ ਅਲੱਗ-ਅਲੱਗ ਹੋਰ ਥਾਵਾਂ ਦਾ ਜ਼ਿਕਰ ਮਿਲਦਾ ਵੀ ਲੁਕਮਾਨ ਉੱਥੋਂ ਦਾ ਸੀ, ਤੇ ਕੋਈ ਮਿਸਤਰੀ ਆਖਦਾ ਵਾ, ਕੋਈ ਅਫਰੀਕਾ ਆਖਦਾ ਵਾ। ਮਤਲਬ ਇਹਦੇ ਸੁਭਾਅ ਬਾਰੇ, ਇਹਦੇ ਚਿੱਤਰਨ ਬਾਰੇ ਅਲੱਗ-ਅਲੱਗ ਗੱਲਾਂ ਪ੍ਰਚਲਿਤ ਆ। ਤੁਸੀਂ ਵੇਖ ਰਹੇ ਹੋ Harbhej Sidhu ਚੈਨਲ। ਅੱਜ ਆਪਾਂ ਇਸ ਖਾਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸੋ ਅਗਰ ਵੀਡੀਓ ਚੰਗੀ ਲੱਗੇ, ਜੇ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਵਾਲਾ ਕੰਮ ਕਰਨਾ ਐਵੇਂ ਨਾ ਕਰ ਦਿਓ। ਹੁਣ ਆਪਾਂ ਗੱਲਬਾਤ ਕਰਦੇ ਹਾਂ ਲੁਕਮਾਨ ਬਾਰੇ। lukman kon c? ਕਹਿੰਦੇ ਵੀ ਲੁਕਮਾਨ ਆਪਣੇ ਆਪ ਦੇ ਵਿੱਚ ਵੀ ਇੱਕ ਸ਼ੱਕੀ ਸੁਭਾਅ ਦਾ ਇੱਕ ਵੈਦ ਸੀ। ਉਹ ਆਪਦੀ ਘਰ ਵਾਲੀ ਤੇ ਵੀ ਬਹੁਤ ਸ਼ੱਕ ਕਰਦਾ ਸੀ। ਇਹਦੀ ਵੀ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਗੱਲਬਾਤ ਇਹ ਕਰਾਂਗੇ ਲੁਕਮਾਨ ਹੈ ਕਿੱਥੋਂ ਦਾ ਸੀ। ਲੁਕਮਾਨ ਬਾਰੇ ਕਿਹਾ ਜਾਂਦਾ ਵੀ ਹਜ਼ਰਤ ਈਸਾ ਤੋਂ ਤਿੰਨ ਹਜ਼ਾਰ ਸਾਲ ਪਹਿਲਾਂ ਹੋਏ ਆ। ਮੁਕੱਦਸ ਬਾਈਬਲ ਤੇ ਕੁਰਾਨ ਸ਼ਰੀਫ ਦੇ ਵਿੱਚ ਵੀ ਇਹਨਾਂ ਦਾ ਜ਼ਿਕਰ ਮਿਲਦਾ। ਕੁਝ ਇਤਿਹਾਸਕਾਰ ਇਬਨੇ ਕਸੀਰ ਅਤੇ ਇਬਨੇ ਜ਼ਰੀਰ ਦੇ ਅਨੁਸਾਰ ਦੱਸਿਆ ਜਾਂਦਾ ਵੀ ਇਹ ਅਫਰੀਕਾ ਦੇ ਨੋਬੀ ਕਬੀਲੇ ਨੂੰ ਸੰਬੰਧ ਰੱਖਦੇ ਸੀ, ਜਿਨ੍ਹਾਂ ਦਾ ਸਰੀਰ ਭਾਰਾ, ਬੁੱਲ ਮੋਟੇ, ਰੰਗ ਕਾਲਾ, ਕੱਦ ਮਧਰਾ। ਇਸ ਤਰੀਕੇ ਦਾ ਚਿੱਤਰਣ ਕੀਤਾ ਗਿਆ ਵੀ ਇਸ ਕਿਸਮ ਦਾ ਇਹਨਾਂ ਦਾ ਸਰੀਰਕ ਢਾਂਚਾ ਸੀ। ਕੁਝ ਇਤਿਹਾਸਕਾਰ ਇਹ ਵੀ ਆਖਦੇ ਆ ਕਿ ਉਹ ਹਜ਼ਰਤ ਦਾਊਦ ਦੇ ਸਮੇਂ ਹੋਏ ਸੀ, ਵੀ ਉਹ ਸ਼ਹਿਰ ਦੇ ਇੱਕ ਕੋਤਵਾਲ ਹੁੰਦੇ ਸੀ। ਪਰ ਇਸ ਤੋਂ ਇਲਾਵਾ ਕੁਝ ਇਹ ਵੀ ਆਖਦੇ ਆ ਵੀ ਉਹ ਅਰਬ ਦੇ ਵਿੱਚ ਜਦੋਂ ਆਏ ਤਾਂ ਉਹ ਗੁਲਾਮ ਸੀ, ਤਾਂ ਉਹਦੇ ਮਾਲਕ ਨੇ ਸੋਚਿਆ ਵੀ ਇਹਨੂੰ ਮੈਂ ਵੇਚ ਕੇ ਇੱਕ ਮੋਟੀ ਰਕਮ ਵਸੂਲ ਕਰਾਂ ਇੱਕ ਗੁਲਾਮ ਦੇ ਰੂਪ ਦੇ ਵਿੱਚ। ਮਸ਼ਹੂਰ ਇਤਿਹਾਸਕਾਰ ਮੁਹੰਮਦ ਬਿਨ ਇਸਹਾਕ ਇਹ ਲਿਖਦੇ ਆ ਵੀ ਇਹ ਗੁਲਾਮ ਨਹੀਂ ਸੀ, ਇਹ ਬਾਦਸ਼ਾਹ ਸੀ। ਪਰ ਉਹਨਾਂ ਨੇ ਇਹ ਨਹੀਂ ਲਿਖਿਆ ਵੀ ਉਹ ਬਾਦਸ਼ਾਹ ਕਿਹੜੇ ਦੇਸ਼ ਦੇ ਸੀਗੇ। ਪਰ ਇਹ ਜ਼ਰੂਰ ਦੱਸਿਆ ਵੀ ਉਹਨਾਂ ਦੇ ਵਿੱਚ ਸੌ ਬੰਦਿਆਂ ਜਿੰਨੀ ਅਕਲ ਹੁੰਦੀ ਸੀ, ਮਤਲਬ ਜ਼ਹੀਨ ਬੁੱਧੀ ਦੇ ਸੀ। ਇਹ ਤਾਂ ਗੱਲ ਕਲੀਅਰ ਆ ਕਿ ਜੋ ਵੈਦ ਹਿਕਮਤ ਦਾ ਕੰਮ ਕਰਦੇ ਸੀ ਵੀ ਵਾਕਈ ਦਿਮਾਗ ਦੀ ਗੱਲ ਰੱਖਦੇ ਸੀ, ਉਹ ਸਰੀਰ ਨੂੰ ਪੜ੍ਹਦੇ ਸੀ, ਫਿਰ ਹੀ ਉਹ ਇਲਾਜ ਕਰਦੇ ਸੀ। ਇਹਦਾ ਮਤਲਬ ਸੌ ਬੰਦਿਆਂ ਦੀ ਬੁੱਧੀ ਦੇ ਬਰਾਬਰ ਤਾਂ ਉਹ ਦਿਮਾਗ ਰੱਖਦੇ ਹੀ ਸੀ। ਕੁਝ ਇਹ ਵੀ ਕੁਝ ਥਾਵਾਂ ਤੋਂ ਇਹ ਵੀ ਪਤਾ ਲੱਗਦਾ ਵੀ ਉਹ ਹਜ਼ਰਤ ਦਾਊਦ ਦੇ ਸਮੇਂ ਹੋਏ ਆ, ਤੇ ਇੱਕ ਹਜ਼ਾਰ ਸਾਲ ਦੀ ਉਮਰ ਭੋਗੀ ਸੀ ਤੇ ਹਜ਼ਰਤ ਜੂਨਸ ਯੂਨਸ ਦੇ ਸਮੇਂ ਉਹ ਪੂਰੇ ਹੋਏ ਸੀਗੇ। ਇਸ ਤੋਂ ਇਲਾਵਾ ਇਹ ਵੀ ਦੱਸਿਆ ਜਾਂਦਾ ਵੀ ਉਹਨਾਂ ਦੀ ਦਵਾਈ ਦੇ ਵਿੱਚ ਇੰਨੀ ਦਮ ਹੁੰਦੀ ਸੀ ਕਿ ਮਰੇ ਪਏ ਬੰਦੇ ਨੂੰ ਵੀ ਕਹਿੰਦੇ ਵੀ ਜੇ ਦਵਾਈ ਦੇ ਦੇ ਤਾਂ ਉਹ ਬੰਦਾ ਜਿਉਂਦਾ ਹੋ ਜਾਂਦਾ ਸੀ। ਮਤਲਬ ਇਸ ਤਰੀਕੇ ਦੇ ਕਹਿ ਸਕਦੇ ਹਾਂ ਕਿ ਹੋ ਸਕਦਾ ਕਿਸੇ ਨੇ ਮਤਲਬ ਕਿ ਉਸ ਚੀਜ਼ ਨੂੰ ਵਡਿਆਉਣ ਦੇ ਲਈ ਇਹ ਅਲੰਕਾਰ ਵਰਤਿਆ ਗਿਆ ਹੋਵੇ, ਪਰ ਹੋ ਸਕਦਾ ਇਹ ਸੱਚ ਵੀ ਗੱਲ ਹੋਵੇ ਕਿਤੇ ਨਾ ਕਿਤੇ, ਕਿਉਂਕਿ ਹਰ ਕਿਉਂਕਿ ਕੁਝ ਵੀ ਸੰਭਵ ਹੁੰਦਾ ਜਦੋਂ ਮਨੁੱਖੀ ਜੀਵਨ 'ਚ ਦੁਨੀਆ ਬਹੁਤ ਛੋਟੀ ਆ, ਵੀ ਕੁਝ ਵੀ ਸੰਭਵ ਹੋ ਸਕਦਾ। ਮਤਲਬ ਇਸ ਤਰੀਕੇ ਦਾ ਮਤਲਬ ਉਹਨਾਂ ਦੀ ਹੱਥਾਂ ਦੇ ਵਿੱਚ ਜਾਦੂ ਸੀ। ਤੇ ਇਸ ਤੋਂ ਇਲਾਵਾ ਕੁਝ ਲੋਕ ਇਹ ਵੀ ਆਖਦੇ ਆ ਵੀ ਉਹ ਹਜ਼ਰਤ ਇਬਰਾਹਿਮ ਦੇ ਭਤੀਜੇ ਸੀਗੇ। ਕੁਝ ਉਹਨਾਂ ਨੂੰ ਅਫਰੀਕੀ ਆਖਦੇ ਆ, ਕੁਝ ਗੁਲਾਮ ਆਖਦੇ ਆ, ਕੁਝ ਦਰਜੀ ਆਖਦੇ ਆ ਤੇ ਕੋਈ ਉਹਨਾਂ ਨੂੰ ਤਰਖਾਣ ਵੀ ਆਖਦਾ ਵਾ। ਕਿਹਾ ਇਹ ਵੀ ਜਾਂਦਾ ਵੀ ਕਿਸੇ ਅਮੀਰ ਨੇ ਉਹਨਾਂ ਨੂੰ ਗ੍ਰਿਫ ਫੜ ਲਿਆ ਸੀ ਤੇ ਫੜ ਕੇ ਨਾ ਘਰ ਬਣਾਉਣ ਦੇ ਕੰਮ ਤੇ ਲਾਤਾ ਸੀਗਾ। ਤੋਂ ਤਕਰੀਬਨ ਆਪਣੀ ਇਮਾਨਦਾਰੀ ਦੇ ਨਾਲ ਕਹਿੰਦੇ ਲੁਕਮਾਨ ਕੰਮ ਕਰੀ ਗਿਆ, ਪਰ ਜਦੋਂ ਉਹਨੂੰ ਪਤਾ ਲੱਗਿਆ ਵੀ ਇਹ ਦਿਹਾੜੀਦਾਰ ਬੰਦਾ ਨਹੀਂ, ਇਹ ਤਾਂ ਮਸ਼ਹੂਰ ਲੁਕਮਾਨ ਵੈਦ ਆ, ਇਹ ਹਕੀਮ ਆ ਜਿੱਥੋਂ ਹਿਕਮਤ ਚੱਲੀ ਆ, ਵੀ ਇਹ ਤਾਂ ਇਲਾਜ ਕਰਦਾ, ਤਾਂ ਕਹਿੰਦੇ ਵੀ ਉਦੋਂ ਬਾਅਦ ਦੇ ਵਿੱਚ ਇਹਨੂੰ ਆਜ਼ਾਦ ਕਰਤਾ ਗਿਆ ਸੀਗਾ। ਇਸ ਤੋਂ ਇਹ ਇਹਨਾਂ ਇਹ ਗੱਲਾਂ ਆਮ ਸਮਾਜ ਦੇ ਵਿੱਚ ਬਹੁਤ ਸਾਰੀਆਂ ਕਥਾਵਾਂ ਪ੍ਰਚਲਿਤ ਨੇ। ਇਸ ਤੋਂ ਹੀ ਕਲੀਅਰ ਪਤਾ ਲੱਗਦਾ ਵੀ ਉਹ ਗੁਲਾਮ ਤਾਂ ਨਹੀਂ ਸੀ, ਇਹ ਉਹ ਇਨਸਾਨ ਸੀ ਜਿੱਥੋਂ ਹਿਕਮਤ ਚੱਲੀ। ਦੱਸਿਆ ਇਹ ਵੀ ਜਾਂਦਾ ਕਿ ਜਦੋਂ ਬੂਟਿਆਂ ਕੋਲ ਦੀ, ਜੜੀਆਂ ਬੂਟਿਆਂ ਕੋਲ ਦੀ ਉਹ ਲੰਘਦੇ ਹੁੰਦੇ ਸੀ ਨਾ, ਤਾਂ ਬੂਟੀਆਂ ਉਹਨਾਂ ਨੂੰ ਬੋਲ ਕੇ ਦੱਸਦੀਆਂ ਸੀ ਵੀ ਅਸੀਂ ਆਹ ਦਵਾਈ ਦੇ ਨਾਲ, ਆਹ ਬੂਟੀ ਦੇ ਨਾਲ ਮਿਲਾ ਕੇ ਸਾਨੂੰ ਖਾਣ ਦੇ ਨਾਲ ਅਸੀਂ ਆਹ ਚੀਜ਼ ਦਾ ਇਲਾਜ ਕਰਦੀਆਂ। ਮਤਲਬ ਇਹ ਤਾਂ ਹੋ ਸਕਦਾ ਇੱਕ ਗੱਲ ਉੱਦਾਂ ਵਧਾ ਕੇ ਦੱਸੀ ਗਈ ਹੋਵੇ, ਹੈ ਨਾ, ਪਰ ਅਸਲ 'ਚ ਗੱਲ ਇਹ ਆ ਕਿ ਉਹਨਾਂ ਨੂੰ ਪਹਿਚਾਣ ਹੀ ਇੰਨੀ ਹੋਊਗੀ ਵੀ ਆਹ ਬੂਟੀ ਆਹ ਬਿਮਾਰੀ ਤੋਂ ਕੰਮ ਆਊਗੀ, ਆਹ ਚੀਜ਼ ਇਹਦੇ ਨਾਲ ਮਿਲਾ ਕੇ ਖਾਧੀ ਜਾਊਗੀ। ਉੱਥੋਂ ਹੀ ਕਿਉਂਕਿ ਇਹਨਾਂ ਦਾ ਸੰਬੰਧ ਇਤਿਹਾਸਕਾਰ ਯੂਨਾਨ ਦੇ ਨਾਲ ਜੋੜਦੇ ਆ। ਅਕਸਰ ਦੇਸੀ ਦਵਾਈਆਂ ਦਾ ਸੰਬੰਧ ਯੂਨਾਨੀ ਦਵਾਈਆਂ ਕਹਿ ਕੇ ਦੱਸਿਆ ਜਾਂਦਾ ਵੀ ਯੂਨਾਨੀ ਦਵਾਈਆਂ, ਤਾਂ ਇਸੇ ਕਰਕੇ ਦੱਸਿਆ ਜਾਂਦਾ ਵੀ ਹਿਕਮਤ ਦਾ ਸੰਬੰਧ ਉੱਥੋਂ ਚੱਲਿਆ ਸੀ ਲੁਕਮਾਨ ਤੋਂ। ਹੁਣ ਗੱਲ ਕਰੀਏ ਵੀ ਇਹ ਕਹਾਵਤ ਕਿਵੇਂ ਬਣ ਗਈ। ਕਿਹਾ ਜਾਂਦਾ ਵੀ ਲੁਕਮਾਨ ਬਹੁਤ ਸ਼ੱਕੀ ਸੁਭਾਅ ਦਾ ਸੀ। ਉਹ ਜਦੋਂ ਵੀ ਜਾਂਦਾ ਸੀ ਤਾਂ ਆਪਦੀ ਘਰ ਵਾਲੀ ਤੇ ਬਹੁਤ ਸਾਰੀਆਂ ਪਾਬੰਦੀਆਂ ਲਾ ਜਾਂਦਾ ਸੀ। ਉਹਨੂੰ ਸ਼ੱਕ ਰਹਿੰਦਾ ਸੀ ਹਮੇਸ਼ਾ ਹੀ ਆਪਦੀ ਘਰ ਵਾਲੀ ਤੇ। ਤਾਂ ਉਹ ਤੋਂ ਕਹਿ ਐਂ ਕਹਿ ਸਕਦੇ ਕਿ ਉਹ ਤੋਂ ਆਪਦੇ ਸ਼ੱਕ ਦਾ ਇਲਾਜ ਵੀ ਨਹੀਂ ਹੋ ਪਾਇਆ। ਸਾਰੀ ਦੁਨੀਆ ਦਾ ਇਲਾਜ ਬੇਸ਼ੱਕ ਉਹ ਕਰਦਾ ਫਿਰਦਾ ਹੋਵੇ, ਸ਼ਾਇਦ ਉੱਥੋਂ ਹੀ ਇਹ ਗੱਲ ਚੱਲੀ, ਵਹਿਮ ਦਾ ਇਲਾਜ ਤਾਂ ਲੁਕਮਾਨ ਕੋਲ ਵੀ ਨਹੀਂ। ਅਲੱਗ-ਅਲੱਗ ਤਰੀਕਿਆਂ ਦੇ ਨਾਲ, ਜਾਂ ਕਹਿ ਦਿੰਦੇ ਆ ਵੱਡਾ ਤੂੰ ਲੁਕਮਾਨ ਬਣਿਆ ਫਿਰਦਾ, ਵੱਡਾ ਤੂੰ ਵੈਦ ਬਣਿਆ ਫਿਰਦਾ, ਮਤਲਬ ਇਸ ਤਰੀਕੇ ਦੀ ਅੱਡ-ਅੱਡ ਤਰੀਕੇ ਨਾਲ ਮੁਹਾਵਰੇ ਚੱਲ ਪਏ ਸੀਗੇ। ਵਹਿਮ ਦਾ ਇਲਾਜ ਨਹੀਂ ਹੁੰਦਾ, ਮਤਲਬ ਵੀ ਜਿਹਦਾ ਸ਼ੱਕੀ ਸੁਭਾਅ ਹੋਵੇ, ਜਿਹਦੇ ਕੋਈ ਇਲਾਜ ਹੀ ਨਾ ਸੰਭਵ ਹੋਵੇ, ਉਹਦੇ ਲਈ ਵਰਤਿਆ ਜਾਂਦਾ ਏ, ਵਰਤੀ ਜਾਂਦੀ ਹੈ ਕਹਾਵਤ। ਤਾਂ ਲੁਕਮਾਨ ਦੇ ਸ਼ੱਕੀ ਸੁਭਾਅ ਕਰਕੇ ਹੀ ਉਹਦਾ ਨਾਂ ਰੱਖ ਕੇ ਵਿੱਚ ਇੱਕ ਕਹਾਵਤ ਬਣ ਗਈ ਸੀ, ਵਹਿਮ ਦਾ ਇਲਾਜ ਤਾਂ ਲੁਕਮਾਨ ਕੋਲ ਵੀ ਨਹੀਂ। ਪਹਿਲਾਂ ਇਹ ਫਾਰਸੀ ਜ਼ੁਬਾਨ ਦੇ ਵਿੱਚ ਸੀ, ਫਿਰ ਉਰਦੂ 'ਚ ਤੇ ਫਿਰ ਪੰਜਾਬੀ ਦੇ ਵਿੱਚ ਇਹ, ਪਰ ਅਲੱਗ-ਅਲੱਗ ਆਪਣੇ ਲੋਕ ਤੋੜ ਮਰੋੜ ਕੇ ਇਹਨੂੰ ਵਰਤ ਲੈਂਦੇ ਆ। ਵੱਡਾ ਵੈਦ ਬਣਿਆ ਫਿਰਦਾ, ਵਹਿਮ ਦਾ ਇਲਾਜ ਤਾਂ ਡਾਕਟਰਾਂ ਕੋਲ ਵੀ ਨਹੀਂ ਹੁੰਦਾ, ਜਾ ਭਾਈ ਆਪਦਾ ਕੰਮ ਕਰ, ਹਨਾ। ਇਸ ਤਰੀਕੇ ਦੀਆਂ ਗੱਲਾਂ ਅਕਸਰ ਆਪਣੇ ਸੱਥਾਂ 'ਚ, ਖੁੰਡਾਂ 'ਚ ਅਕਸਰ ਹੀ ਹੁੰਦੀਆਂ ਵਾ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਜੇ ਗੱਲ ਚੰਗੀ ਲੱਗੀ ਤਾਂ ਸਬਸਕ੍ਰਾਈਬ ਤੇ ਸ਼ੇਅਰ ਕਰਿਓ।
ਨਹੀਂ ਤਾਂ ਕੋਈ ਗੱਲ ਨਹੀਂ, ਧੰਨਵਾਦ। ਜਦੋਂ ਚੰਗੀ ਲੱਗੇ ਅਗਲੀ ਵਾਰ ਤਾਂ ਉਦੋਂ ਕਰ ਦਿਓ। ਮਿਹਰਬਾਨੀ।